ਕਤਲ ਕਰਨ ਵਾਲੇ ਮੁਲਜ਼ਮ ਦਾ ਐਨਕਾਊਂਟਰ ਕੀਤਾ ਗਿਆ। ਬਨੂੜ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ। ਐਸਐਚਓ ਅਰਸ਼ਦੀਪ ਦੀ ਜਿਹੜੀ ਆ ਪੁਲਿਸ ਪਾਰਟੀ, ਉਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਕਿ ਬਦਮਾਸ਼ ਦਾ ਐਨਕਾਊਂਟਰ ਕੀਤਾ ਗਿਆ। ਰਾਜਪੁਰੇ ਦੇ ਕੋਲ ਨੀਲਮ ਹਸਪਤਾਲ ਦੇ ਕੋਲ ਐਨਕਾਊਂਟਰ ਕੀਤਾ ਗਿਆ। ਫਿਲਮੀ ਸਟਾਈਲ ਦੇ ਵਿੱਚ ਐਨਕਾਊਂਟਰ ਹੋਇਆ, ਕਿਉਂਕਿ ਜਦੋਂ ਪੁਲਿਸ ਪਾਰਟੀ ਜਿਹੜੀ ਹੈ ਇਸ ਬਦਮਾਸ਼ ਦੇ ਮਗਰ ਲੱਗੀ ਹੋਈ ਸੀ ਤਾਂ ਇਸਨੇ ਜਿਹੜਾ ਪੁਲਿਸ ਪਾਰਟੀ ਦੇ ਉੱਤੇ ਜਿਹੜਾ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ। ਤਿੰਨ ਸੌ ਪੰਦਰਾਂ ਬੋਰ ਦੀ ਪਿਸਟਲ ਦੇ ਨਾਲ ਫਾਇਰਿੰਗ ਕੀਤੀ, ਜਿਸ ਦੇ ਬਾਅਦ ਪੁਲਿਸ ਪਾਰਟੀ ਦੇ ਵੱਲੋਂ ਜਵਾਬੀ ਕਾਰਵਾਈ ਕੀਤੀ ਤੇ ਲੱਤ ਦੇ ਵਿੱਚ ਗੋਲੀ ਮਾਰ ਕੇ ਇਸ ਨੂੰ ਜਿਹੜਾ ਹੈ ਜ਼ਖਮੀ ਕੀਤਾ ਤੇ ਕਾਬੂ ਕੀਤਾ। ਐਨਕਾਊਂਟਰ ਕੀਤਾ ਇੱਕ ਵੱਡੇ ਬਦਮਾਸ਼ ਦਾ, ਕਿਉਂਕਿ ਇੱਕ ਵਿਅਕਤੀ ਦਾ ਕਤਲ ਕਰ ਦਿੱਤਾ ਸੀਗਾ ਤੇ ਐਸਵਾਈਐਲ ਨਹਿਰ ਦੇ ਨੇੜੇ ਉਸ ਦੀ ਲਾਸ਼ ਦੱਬ ਦਿੱਤੀ ਸੀਗੀ ਤੇ ਉਸ ਦੇ ਬਾਅਦ ਸ਼ਰੇਆਮ ਘੁੰਮਦਾ ਹੋਇਆ ਨਜ਼ਰ ਆ ਰਿਹਾ ਸੀ ਤੇ ਇੱਕ ਹੋਰ ਵਾਰਦਾਤ ਨੂੰ ਅੰਜਾਮ ਦੇਣ ਜਾ ਰਿਹਾ ਸੀਗਾ, ਪਰ ਉਸ ਵਾਰਦਾਤ ਨੂੰ ਵੀ ਨਾਕਾਮ ਕਰ ਦਿੱਤਾ ਗਿਆ। ਬਨੂੜ ਪੁਲਿਸ ਦੇ ਵੱਲੋਂ ਐਸਐਚਓ ਅਰਸ਼ਦੀਪ ਸਿੰਘ ਦੀ ਜੋ ਪੁਲਿਸ ਪਾਰਟੀ ਆ ਉਸ ਦੇ ਵੱਲੋਂ ਐਨਕਾਊਂਟਰ ਕੀਤਾ ਗਿਆ ਹੈਗਾ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਮੌਕੇ ਦੇ ਉੱਤੇ ਐਸਐਸਪੀ ਵਰੁਣ ਸ਼ਰਮਾ ਵੀ ਪਹੁੰਚੇ ਨੇ, ਜਿਨ੍ਹਾਂ ਨੇ ਮੌਕੇ ਦੇ ਉੱਤੇ ਜਾਇਜ਼ਾ ਲਿਆ ਤੇ ਮੀਡੀਆ ਸਾਹਮਣੇ ਮੁਖਾਤਿਬ ਹੋਏ ਨੇ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ। ਇਸ ਤੋਂ ਪਹਿਲਾਂ ਡਕੈਤੀ ਦਾ ਮਾਮਲਾ ਵੀ ਇਸ ਦੇ ਉੱਤੇ ਦਰਜ ਹੈ ਤੇ ਸ਼ਰੇਆਮ ਘੁੰਮਦਾ ਹੋਇਆ ਨਜ਼ਰ ਆ ਰਿਹਾ ਸੀਗਾ। ਵਾਰਦਾਤਾਂ ਨੂੰ ਲਗਾਤਾਰ ਅੰਜਾਮ ਦੇ ਰਿਹਾ ਸੀ। ਗੱਜੂ ਖੇੜਾ ਪਿੰਡ ਪੈਂਦਾ ਹੈ ਰਾਜਪੁਰੇ ਦੇ ਕੋਲ, ਜਿੱਥੇ ਇਸਨੇ ਕਤਲ ਕੀਤਾ ਸੀਗਾ। ਐਸਵਾਈਐਲ ਨਹਿਰ ਦੇ ਉੱਤੇ ਇੱਕ ਵਿਅਕਤੀ ਨੂੰ ਮਾਰ ਕੇ ਉਸ ਦੀ ਲਾਸ਼ ਨੂੰ ਦੱਬ ਦਿੱਤਾ ਸੀਗਾ, ਜਿਸ ਦੇ ਬਾਅਦ ਲਗਾਤਾਰ ਪੁਲਿਸ ਇਸ ਦੀ ਭਾਲ ਕਰ ਰਹੀ ਸੀਗੀ।